Kamal Kaur ਉਰਫ ਕੰਚਨ ਕੁਮਾਰੀ murder case ਤੋਂ ਬਾਅਦ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਪੰਜਾਬ ਪੁਲਿਸ ਦੇ ਵੱਲੋਂ ਅੰਮ੍ਰਿਤਪਾਲ ਮਹਿਰੋਂ ਦੇ ਸਮਰਥਨ ਦੇ ਵਿੱਚ, ਜਾਂ ਕਹਿ ਦਈਏ ਕਿ kamal kaur ਜਾਂ ਇਸ ਕਤਲ ਦੇ ਬਾਬਤ ਕੁਝ ਪੋਸਟ ਸਾਂਝੀਆਂ ਕਰਨ ਵਾਲਿਆਂ ਦੇ ਸੋਸ਼ਲ ਮੀਡੀਆ ਅਕਾਊਂਟਸ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਨੇ। ਜੋ ਅੰਕੜੇ ਸਾਹਮਣੇ ਆਏ ਨੇ, ਉਹਨਾਂ ਮੁਤਾਬਕ ਸਟੇਟ ਸਾਈਬਰ ਸੈੱਲ ਦੇ ਵੱਲੋਂ 106 ਦੇ ਕਰੀਬ ਸੋਸ਼ਲ ਮੀਡੀਆ ਅਕਾਊਂਟਸ ਨੂੰ ਬੰਦ ਕਰ ਦਿੱਤਾ ਗਿਆ ਔਰ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਇਸ ਕਤਲ ਨੂੰ ਜਸਟੀਫਾਈ ਕਰ ਰਹੇ ਸੀ, ਜਿਹੜੇ ਇਸ ਕਤਲ ਨੂੰ ਠੀਕ ਠਹਿਰਾ ਰਹੇ ਸੀ, ਉਹਨਾਂ ਦੇ ਅਕਾਊਂਟਸ ਬੰਦ ਕਰ ਦਿੱਤੇ ਗਏ ਨੇ, ਉਹਨਾਂ ਦੇ ਅਕਾਊਂਟਸ ਨੂੰ ਬੈਨ ਕਰ ਦਿੱਤਾ ਗਿਆ। ਹਾਲਾਂਕਿ ਲੰਘੇ ਦਿਨਾਂ ਦੇ ਵਿੱਚ kamal kaur ਔਰ ਅੰਮ੍ਰਿਤਪਾਲ ਮਹਿਰੋਂ ਦੋਵਾਂ ਦੇ ਸਮਰਥਨ ਦੇ ਵਿੱਚ ਬਹੁਤ ਸਾਰੇ ਲੋਕ ਆਏ, ਪਰ ਸਟੇਟ ਸਾਈਬਰ ਸੈੱਲ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਹੁਣ ਕਾਰਵਾਈ ਕੀਤੀ ਗਈ ਹੈ। ਇਹ ਸਾਰੀ ਜਾਣਕਾਰੀ ਕੀ ਹੈ, ਪਹਿਲਾਂ ਇਹ ਦੱਸਦੇ ਹਾਂ, ਫਿਰ ਇਹਦੇ ਉੱਤੇ ਟਿੱਪਣੀ ਕਰਾਂਗੇ। ਦਰਅਸਲ ਪੰਜਾਬ ਪੁਲਿਸ ਦੀ ਸਾਈਬਰ ਕ੍ਰਾਈਮ ਡਿਵੀਜ਼ਨ ਨੇ kamal kaur ਜਾਂ ਕੰਚਨ ਕੁਮਾਰੀ ਦੇ ਕਤਲ ਅਤੇ ਕਾਤਲਾਂ ਵੱਲੋਂ ਇਸ ਕਾਰੇ ਨੂੰ ਜਾਇਜ਼ ਠਹਿਰਾਉਣ ਦੀ ਹਮਾਇਤ ਕਰਨ ਵਾਲੇ 106 ਸੋਸ਼ਲ ਮੀਡੀਆ ਖਾਤਿਆਂ ਨੂੰ ਬੰਦ ਕਰ ਦਿੱਤਾ ਹੈ। ਪੁਲਿਸ ਸੂਤਰਾਂ ਨੇ ਕਿਹਾ ਹੈ ਕਿ ਇਹਨਾਂ ਖਾਤਿਆਂ ਤੋਂ ਪਾਈਆਂ ਜਾ ਰਹੀਆਂ ਪੋਸਟਸ ਨਾਲ ਅਮਨ ਕਾਨੂੰਨ ਦੀ ਹਾਲਤ ਜਿਹੜੀ ਹੈ ਉਹ ਵਿਗੜਨ ਅਤੇ ਫਿਰਕੂ ਤਣਾਅ ਫੈਲਾਉਣ ਦੀ ਸੰਭਾਵਨਾ ਸੀ। ਭਾਬੀ ਦੀ ਹੱਤਿਆ ਮਗਰੋਂ ਆਨਲਾਈਨ ਸਰਗਰਮੀਆਂ ਉੱਤੇ ਨਜ਼ਰ ਰੱਖ ਰਹੀਆਂ ਜ਼ਿਲ੍ਹਾ ਪੁਲਿਸ ਇਕਾਈਆਂ ਵੱਲੋਂ ਦਿੱਤੀ ਰਿਪੋਰਟ ਮਗਰੋਂ ਇਹ ਕਾਰਵਾਈ ਹੋਈ ਹੈ। ਆਨਲਾਈਨ ਨਾਮ kamal kaur bhabhi ਵਜੋਂ ਮਸ਼ਹੂਰ ਕਮਲ ਦਾ 11 ਜੂਨ ਨੂੰ ਬਠਿੰਡਾ ਦੀ ਆਦੇਸ਼ ਯੂਨੀਵਰਸਿਟੀ ਨੇੜੇ ਕਾਰ ਪਾਰਕਿੰਗ ਦੇ ਵਿੱਚ ਗਲਾ ਘੁੱਟ ਕੇ ਹੱਤਿਆ ਕਰ ਦਿੱਤੀ ਗਈ ਸੀ। ਜਾਂਚ ਤੋਂ ਭੇਤ ਖੁੱਲ੍ਹਿਆ ਕਿ ਉਸ ਨੂੰ ਇੱਕ ਪ੍ਰਚਾਰ ਸਮਾਗਮ ਪ੍ਰੋਗਰਾਮ ਦੇ ਬਹਾਨੇ ਲੁਧਿਆਣੇ ਤੋਂ ਲਿਆ ਕੇ ਕਥਿਤ ਤੌਰ ਦੇ ਉੱਤੇ ਅਸ਼ਲੀਲ ਸਮੱਗਰੀ ਪੋਸਟ ਕਰਨ ਲਈ ਉਸ ਦਾ ਕਤਲ ਕੀਤਾ ਗਿਆ, ਉਸ ਦੀ ਹੱਤਿਆ ਕਰ ਦਿੱਤੀ ਗਈ। kamal kaur ਦੀ ਹੱਤਿਆ ਦੇ ਕੁਝ ਘੰਟਿਆਂ ਮਗਰੋਂ ਹੀ ਮੁੱਖ ਮੁਲਜ਼ਮ ਅਤੇ ਕੱਟੜਵਾਦੀ ਜਥੇਬੰਦੀ ਕੌਮ ਦੇ ਰਾਖੇ ਦਾ ਮੁਖੀ ਅੰਮ੍ਰਿਤਪਾਲ ਸਿੰਘ ਮਹਿਰੋਂ ਵੀਡੀਓ ਜਾਰੀ ਕਰਕੇ ਇਸ ਉੱਤੇ ਟਿੱਪਣੀ ਦੇ ਦਿੰਦਾ। ਖੈਰ, ਸਟੇਟ ਸਾਈਬਰ ਸੈੱਲ ਦੇ ਵੱਲੋਂ ਐਕਸ਼ਨ ਲੈ ਲਿਆ ਗਿਆ, ਪਰ ਇਹਦੇ ਉੱਤੇ ਟਿੱਪਣੀ ਹੋਣੀ ਬਹੁਤ ਜ਼ਰੂਰੀ ਹੈ। ਠੀਕ ਹੈ, 106 ਉਹ ਖਾਤੇ ਜਿਹੜੇ ਅੰਮ੍ਰਿਤਪਾਲ ਮਹਿਰੋਂ ਦੀ ਸਪੋਰਟ ਕਰ ਰਹੇ ਸੀ, ਇਸ ਕਤਲ ਨੂੰ ਜਸਟੀਫਾਈ ਕਰ ਰਹੇ ਸੀ, ਉਹਨਾਂ ਦੇ ਖਾਤੇ ਬਲੌਕ ਕਰ ਦਿੱਤੇ, ਬੰਦ ਕਰ ਦਿੱਤੇ। ਚੰਗੀ ਗੱਲ ਹੈ ਕਿ ਫਿਰਕੂ ਪ੍ਰਸਤੀ ਜਿਹੜੀ ਹੈ ਉਹ ਫੈਲਦੀ ਹੈ, ਕੱਟੜਵਾਦਤਾ ਫੈਲਦੀ ਹੈ, ਇਸ ਦੇ ਆਧਾਰ ਦੇ ਉੱਤੇ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਵੇੜ ਹੁੰਦੀ ਹੈ। ਇਹ ਜਾਇਜ਼ ਹੈ, ਇਹ ਕਰਨਾ ਚਾਹੀਦਾ ਸੀ, ਇਹਦੇ ਅਸੀਂ ਹਾਮੀ ਹਾਂ। ਪਰ ਇਹਦਾ ਇੱਕ ਦੂਸਰਾ ਪੱਖ ਵੀ ਹੈ। ਇਹ ਤਾਂ ਬਲੌਕ ਕਰ ਦਿੱਤੇ, ਪਰ ਇਹਦੇ ਨਾਲ ਜਿਹੜਾ ਅਸ਼ਲੀਲ ਕੰਟੈਂਟ ਸੋਸ਼ਲ ਮੀਡੀਆ ਦੇ ਉੱਤੇ ਸਰਫੇਸ ਕਰ ਰਿਹਾ, ਕੀ ਉਹ ਬੰਦ ਹੋਇਆ? ਕੀ ਕੰਚਨ ਕੁਮਾਰੀ ਉਰਫ kamal kaur bhabhi ਦਾ ਪੇਜ ਬੰਦ ਹੋਇਆ? ਅਜੇ ਵੀ ਸੋਸ਼ਲ ਮੀਡੀਆ ਦੇ ਉੱਤੇ ਉਸੇ ਤਰ੍ਹਾਂ ਮੌਜੂਦ ਹੈ, ਇੰਸਟਾਗ੍ਰਾਮ ਦੇ ਉੱਤੇ ਉਸੇ ਤਰ੍ਹਾਂ ਉਹਦੀਆਂ ਰੀਲਾਂ ਮੌਜੂਦ ਨੇ, ਉਸੇ ਤਰ੍ਹਾਂ ਦਾ ਕੰਟੈਂਟ, ਉਹੀ ਸ਼ਬਦਾਵਲੀ, ਉਹੀ ਬੋਲ, ਉਹੀ ਕੰਚਨ ਕੁਮਾਰੀ। ਦੂਸਰੇ ਪਾਸੇ ਹੋਰ ਜਿਹੜੇ ਇਨਫਲੂਐਂਸਰਸ ਹੈਗੇ ਨੇ, ਭਾਵੇਂ ਉਹ ਪ੍ਰੀਤ ਜੱਟੀ ਹੋ ਗਈ, ਉਹਦਾ ਅਕਾਊਂਟ ਉਸੇ ਤਰ੍ਹਾਂ ਮੌਜੂਦ ਹੈ। ਹੋਰ ਵੀ ਬਹੁਤ ਸਾਰੇ ਇਨਫਲੂਐਂਸਰਸ ਨੇ ਜਿਹੜੇ ਆਪੱਤੀਜਨਕ ਕੰਟੈਂਟ ਜਨਰੇਟ ਕਰ ਚੁੱਕੇ ਨੇ ਜਾਂ ਕਰਦੇ ਨੇ, ਉਹਨਾਂ ਦੇ ਅਕਾਊਂਟ ਉਸੇ ਤਰ੍ਹਾਂ ਮੌਜੂਦ ਨੇ, ਉਹਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਕੀਤਾ ਗਿਆ। ਚਲੋ ਇਹ ਕਹਿ ਸਕਦੇ ਹਾਂ ਕਿ ਜਿਹੜੀ ਦੀਪਿਕਾ ਲੂਥਰਾ ਸੀ, ਉਸਨੇ ਆਪੋ ਆਪ ਆਪਣਾ ਪੇਜ ਬੰਦ ਕਰ ਦਿੱਤਾ ਧਮਕੀ ਮਿਲਣ ਤੋਂ ਬਾਅਦ। ਉਹ ਵੀ ਜਾਇਜ਼ ਨਹੀਂ ਠਹਿਰਾਉਂਦੇ ਅਸੀਂ, ਧਮਕੀ ਮਿਲਣਾ ਗਲਤ ਹੈ ਔਰ ਉਸ ਉੱਤੇ ਪੁਲਿਸ ਨੇ ਬਾਖੂਬੀ ਕਾਰਵਾਈ ਕੀਤੀ ਹੈ, ਉਹਦੀ ਸ਼ਲਾਘਾ ਕੀਤੀ ਜਾਣੀ ਚਾਹੀਦੀ ਹੈ। ਇਸ ਤਰ੍ਹਾਂ ਕਿਸੇ ਨੂੰ ਵੀ ਧਮਕੀ ਨਹੀਂ ਦਿੱਤੀ ਜਾਣੀ ਚਾਹੀਦੀ ਕਿਉਂਕਿ ਹਾਲਾਤ ਖਰਾਬ ਹੋ ਸਕਦੇ ਆ। ਜੋ 106 ਦੇ ਕਰੀਬ ਅਕਾਊਂਟਸ ਬੰਦ ਕੀਤੇ ਗਏ ਨੇ, ਉਹਨਾਂ ਦੀ ਵੀ ਸ਼ਲਾਘਾ ਕਰਦੇ ਹਾਂ। ਇਸ ਦੇ ਨਾਲ ਗਲਤ ਸੰਦੇਸ਼ ਜਿਹੜਾ ਹੈ ਉਹ ਬਾਹਰ ਨਿਕਲਦਾ ਹੈ। ਪਰ ਦੂਸਰੇ ਪਾਸੇ ਇਹਦਾ ਇੱਕ ਪੈਰਲਲ ਵਰਜਨ ਜਿਹੜਾ, ਜਿਸ ਦੇ ਵਿੱਚ ਅਸ਼ਲੀਲ ਕੰਟੈਂਟ ਜਨਰੇਟ ਕੀਤਾ ਗਿਆ, ਅਪਲੋਡ ਕੀਤਾ ਗਿਆ, ਉਹਦੇ ਉੱਤੇ ਤਾਂ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਉਸ ਉੱਤੇ ਤਾਂ ਹੁਣ ਤੱਕ ਵੀ ਪੰਜਾਬ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਅਕਾਊਂਟ ਬੰਦ ਨਹੀਂ ਕੀਤਾ ਗਿਆ, ਕੋਈ ਕੰਟੈਂਟ ਡਿਲੀਟ ਨਹੀਂ ਕੀਤਾ ਗਿਆ। ਹਾਲਾਂਕਿ ਬੜੇ ਬੜੇ ਦਾਅਵੇ ਕੀਤੇ ਗਏ ਕਿ 2 ਸਾਲਾਂ ਦੇ ਵਿੱਚ ਅਸੀਂ 8000 ਦੇ ਕਰੀਬ ਕੰਟੈਂਟ ਜਿਹੜਾ ਉਹ ਡਿਲੀਟ ਕਰ ਦਿੱਤਾ, ਜਿਹਦੇ ਵਿੱਚ ਹਥਿਆਰ ਵੀ ਸ਼ਾਮਿਲ ਰਹੇ ਨੇ। ਪਰ ਅਸ਼ਲੀਲ ਕੰਟੈਂਟ ਕਿਉਂ ਨਹੀਂ ਦਿਖ ਰਿਹਾ? ਜੇ ਸੋਸ਼ਲ ਮੀਡੀਆ ਯੂਜ਼ ਕਰਨ ਵਾਲੇ ਲੋਕਾਂ ਦਾ ਵਿਸ਼ਲੇਸ਼ਣ ਹੋਵੇ, ਉਹਦੇ ਵਿੱਚੋਂ ਵੱਧ ਗਿਣਤੀ ਨੌਜਵਾਨਾਂ ਦੀ ਹੋਵੇਗੀ ਔਰ ਨੌਜਵਾਨਾਂ ਵਿੱਚੋਂ ਵੀ ਉਹ ਜਿਹੜੇ ਟੀਨੇਜਰਸ ਹੈਗੇ ਨੇ, ਉਹਨਾਂ ਦੇ ਕੋਲ ਮੋਬਾਈਲ ਫੋਨਸ ਨੇ, ਉਹ ਸੋਸ਼ਲ ਮੀਡੀਆ ਦੇ ਨਾਲ ਵਾਕਫ ਹੈਗੇ ਨੇ ਔਰ ਉਹ ਸੋਸ਼ਲ ਮੀਡੀਆ ਚਲਾ ਰਹੇ ਨੇ ਔਰ ਉਹਨਾਂ ਨੂੰ ਇਸ ਤਰ੍ਹਾਂ ਦਾ ਕੰਟੈਂਟ ਮਿਲ ਰਿਹਾ ਹੈ, ਕੰਟੀਨਿਊਸਲੀ ਮਿਲ ਰਿਹਾ ਹੈ, ਭਾਵੇਂ ਉਹ ਇੰਸਟਾਗ੍ਰਾਮ ਹੋਵੇ, ਫੇਸਬੁੱਕ ਹੋਵੇ, ਸਨੈਪਚੈਟ ਹੋਵੇ, ਲਗਾਤਾਰ ਇਹ ਕੰਟੈਂਟ ਜਨਰੇਟ ਹੋ ਰਿਹਾ, ਲਗਾਤਾਰ ਇਹ ਕੰਟੈਂਟ ਡਿਸਟ੍ਰੀਬਿਊਟ ਹੋ ਰਿਹਾ, ਪਰ ਇਸ ਦੇ ਬਾਵਜੂਦ ਇਸ ਕੰਟੈਂਟ ਨੂੰ ਜਨਰੇਟ ਕਰਨ ਵਾਲਿਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਇਸੇ ਚੀਜ਼ ਦਾ ਜਿਹੜਾ ਮਲਾਲ ਉਹ ਕਿਹਾ ਜਾ ਸਕਦਾ ਹੈ ਕਿ ਠੀਕ ਹੈ, ਚੰਗਾ ਕੀਤਾ ਕਿ ਫਿਰਕੂਵਾਦ ਨਾ ਫੈਲੇ, ਅਸ਼ਾਂਤੀ ਨਾ ਫੈਲੇ, ਉਸ ਵਾਸਤੇ 106 ਅਕਾਊਂਟਸ ਡਿਲੀਟ ਕਰ ਦਿੱਤੇ ਜਾਂ ਬਲੌਕ ਕਰ ਦਿੱਤੇ, ਪਰ ਦੂਜੇ ਪਾਸੇ ਅਸ਼ਲੀਲ ਕੰਟੈਂਟ ਫੈਲਾਉਣ ਵਾਲਿਆਂ ਦੇ ਅਕਾਊਂਟਸ ਅਜੇ ਵੀ ਨਿਧੜਕ ਜਾਰੀ ਕਿਉਂ ਨੇ? ਸਵਾਲ ਇਹ ਖੜਾ ਹੁੰਦਾ। ਖੈਰ, ਆਉਂਦੇ ਸਮੇਂ ਵਿੱਚ ਸੰਭਾਵਨਾ ਹੈ ਕਿ ਪ੍ਰਸ਼ਾਸਨ ਇਸ ਉੱਤੇ ਵੀ ਕੋਈ ਕਾਰਵਾਈ ਕਰੇ, ਉਮੀਦ ਹੈ, ਕਿਉਂਕਿ ਸੱਭਿਆਚਾਰਕ ਤੌਰ ਦੇ ਉੱਤੇ ਤਾਂ ਇਹ ਬਣਦਾ ਹੈ ਕਿ ਪੰਜਾਬ ਵਰਗੀ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਇਸ ਤਰ੍ਹਾਂ ਦੇ ਅਸ਼ਲੀਲ ਕੰਟੈਂਟ ਸਰਫੇਸ ਨਹੀਂ ਕਰਨੇ ਚਾਹੀਦੇ। ਖੈਰ, ਜੋ ਵੀ ਹੋਏਗਾ ਆਉਂਦੇ ਸਮੇਂ ਵਿੱਚ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।